ਆਹੀ ਹੈ ਉਹ ਕੁਰਸੀ ਜਿਹੜੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਹੈ। ਪਤਾ ਨਹੀਂ ਇਹਦੇ ਕਿਹੜੇ ਫੀਚਰ ਪਾ ਦੇ ਬਾਈਆਂ ਜਿਹੜੀ ਇੰਨੀ ਮਹਿੰਗੀ ਹੈ। ਬਾਈ, ਕੀ ਚੀਜ਼ ਹੈ, ਕਾਦੀ ਬਣੀ ਹੋਈ ਹੈ ਇਹ?
ਇਹ ਟਾਹਲੀ ਦੀ ਨਰੋਈ ਲੱਕੜ ਦੇ ਵਿੱਚ ਬਣੀ ਹੋਈ ਹੈ ਜੀ।
ਹੂੰ।
ਸਾਰੀ ਇਹ ਤੇ ਹੈਵੀ ਗੱਦੀ ਪਈ ਹੋਈ ਹੈ, ਹੈਵੀ ਇਹ ਤੇ ਕੱਪੜਾ ਲੱਗਿਆ ਹੋਇਆ।
ਫੇਰ ਵੀ ਬਾਈ ਇੱਕ ਲੱਖ ਪੰਦਰਾਂ ਦਾ ਕਿਸੇ ਹਿਸਾਬ ਨਾਲ ਨਹੀਂ ਇਹ।
ਵੀਰੇ, ਇੱਕ ਲੱਖ ਪੰਦਰਾਂ ਹਜ਼ਾਰ ਦੀ ਕੁਰਸੀ ਹੈ, ਨਾਲ ਇਹਦੇ ਆਪਾਂ ਪੰਜ ਆਈਟਮਾਂ ਤੁਹਾਨੂੰ ਹੋਰ ਵੀ ਦੇਵਾਂਗੇ ਜੀ।
ਪੰਜ ਚੀਜ਼ਾਂ ਹੋਰ ਫਰੀ ਦੇਣਗੇ ਨਾਲ ਇਹ ਕੁਰਸੀ ਦੇ ਨਾਲ ਇੱਕ ਲੱਖ ਪੰਦਰਾਂ ਦੀ।
ਹਾਂਜੀ।
ਤੇ ਕਿਹੜੀ ਕਿਹੜੀ ਚੀਜ਼ਾਂ ਫਰੀ ਬਾਈ?
ਇਹਦੇ ਵਿੱਚ ਇੱਕ ਤਾਂ ਆਪਾਂ ਕਿੰਗ ਚੇਅਰਾਂ ਵਾਲਾ ਤੁਹਾਨੂੰ ਸੋਫਾ ਦੇ ਦਾਂਗੇ। ਆਮ ਮਾਰਕੀਟ ਦੇ ਵਿੱਚ ਸਿੰਪਲ ਸੋਫਾ ਦਿੰਦੇ ਨੇ, ਆਪਾਂ ਤੁਹਾਨੂੰ ਕਿੰਗ ਚੇਅਰਾਂ ਵਾਲਾ ਸੋਫਾ ਦੇ ਦਾਂਗੇ।
ਠੀਕ ਆ, ਵੱਡੀਆਂ ਚੇਅਰ ਹੋ ਗਈਆਂ। ਠੀਕ ਹੈ ਜੀ।
ਟੇਬਲ ਸ਼ੀਸ਼ਾ ਸਮੇਤ ਹੋਊਗਾ ਸਾਰਾ ਕੁਝ ਹੀ।
ਹੂੰ, ਕਲਰ ਡਿਜ਼ਾਈਨ ਕੋਈ ਮਰਜ਼ੀ।
ਕਲਰ ਡਿਜ਼ਾਈਨ ਜਾਂ ਮਰਜ਼ੀ।
ਠੀਕ ਹੈ ਜੀ।
ਬਾਕੀ ਆ ਬੈੱਡਾਂ ਦੇ ਡਿਜ਼ਾਈਨ ਆ ਗਏ ਸਾਰੇ, ਹੈਵੀ ਪਲਾਈਵੁੱਡ ਦੇ ਵਿੱਚ ਬੈੱਡ ਬਣੇ ਹੋਏ ਨੇ।
ਹੂੰ ਹੂੰ
ਜਾਂ ਰੰਗ ਕਹੋਗੇ, ਡਿਜ਼ਾਈਨ ਕਹੋਗੇ, ਉਹ ਜਿਹਾ ਤੁਹਾਡਾ ਬੈੱਡ ਤਿਆਰ ਹੋ ਜਾਊਗਾ। ਨਾਲ ਡਨਲਪ ਦੇ ਪੰਜ ਇੰਚੀ ਹੈਵੀ ਗੱਦੇ ਹੋਣਗੇ, ਹਾਰਡ ਐਂਡ ਸੌਫਟ ਵਾਲੇ, ਗਰਮ ਸਾਦਾ ਜਿਹੜੇ ਆ ਗਏ।
ਹੂੰ ਠੀਕ ਹੈ। ਠੀਕ ਹੈ ਜੀ।
ਨਾਲ ਆ ਚੌਥੀ ਆਈਟਮ ਜਿਹੜੀ ਆ ਗਈ ਆਪਣੀ ਹਾਈਡ੍ਰੋਲਿਕ ਵਾਲੀ ਅਲਮਾਰੀ ਆ ਗਈ, ਨਾਲ ਇਹਦੇ ਡਰੈਸਿੰਗ ਵਾਲਾ ਸ਼ੀਸ਼ਾ ਲੱਗਿਆ ਹੋਇਆ।
ਹੂੰ, ਠੀਕ ਹੈ। ਇਹ ਚਾਰ ਚੀਜ਼ਾਂ ਹੋ ਗਈਆਂ ਬਈ, ਪੰਜਵੀਂ?
ਪੰਜਵਾਂ ਆਪਣਾ ਡਾਈਨਿੰਗ ਟੇਬਲ ਆ ਗਈ, ਘਰਾਂ ਦੀ ਸ਼ਾਨ, ਜਿਹੜਾ ਛੇ ਸੀਟਾਂ ਵਾਲਾ ਆਪਣਾ ਡਾਈਨਿੰਗ ਟੇਬਲ ਆ ਗਿਆ।
ਹੂੰ ਹੂੰ
ਟਾਹਲੀ ਦੀ ਹੈਵੀ ਲੱਕੜ ਦੇ ਵਿੱਚ ਬਣਿਆ ਹੋਇਆ ਇਹ ਵੀ। ਅੱਠ ਇਹ ਵੀ ਸਾਰੀ ਟਾਹਲੀ ਹੈ, ਸਾਰੀ ਕਾਲੀ ਟਾਹਲੀ ਲੱਗੀ ਆ।
ਇਹ ਵੀ ਟਾਹਲੀ ਲੱਗੀ ਹੋਈ ਹੈ ਬਈ। ਹੂੰ
ਅੱਠ ਐਮ ਐਮ ਦਾ ਲੈਕਰ ਗਲਾਸ ਲੱਗਿਆ ਹੋਇਆ ਹੈਗਾ।
ਹੂੰ
ਇਹ 'ਚ ਵੀ ਤੁਹਾਨੂੰ ਆ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ।
ਇਹ ਬਾਈ ਮਤਲਬ ਫਿਰ ਤਾਂ ਬਹੁਤ ਤੁਸੀਂ ਸਸਤਾ ਵੇਚ ਰਹੇ ਹੋ ਯਾਰ।
ਹਾਂਜੀ ਹਾਂ, ਇਹਦਾ ਕੀ ਆਪਾਂ ਫਾਇਦਾ ਹੀ ਕਰ ਰਹੇ ਹਾਂ ਲੋਕਾਂ ਦਾ ਬਸ।
ਹੂੰ, ਮਤਲਬ ਗਾਹਕ ਬਣਾਉਣ ਦੇ ਮਾਰੀ ਵੇਚ ਰਹੇ ਹੋ ਚੀਜ਼।
ਹਾਂਜੀ ਹਾਂ।
ਇਹ ਜਿਹੜਾ ਤੁਹਾਨੂੰ ਪੈਕੇਜ ਮਿਲ ਰਿਹਾ, ਇਹ ਸਪੈਸ਼ਲ ਆਫਰ ਹੀ ਹੈ, ਗਾਹਕ ਬਣਾਉਣ ਵਾਸਤੇ ਹੈ ਇਹ ਆਫਰ। ਤੇ ਬਾਈ ਇੱਕ ਚੀਜ਼ ਹੋਰ ਫਰੀ ਕਰਦੇ ਹੁਣ ਲੱਗਦੇ ਹੱਥ, ਡਿਲੀਵਰੀ ਫਰੀ ਕਰਦੇ।
ਹਾਂਜੀ ਹਾਂਜੀ। ਡਿਲੀਵਰੀ ਆਪਣੀ ਫ੍ਰੀ ਹੈ ਜੀ। ਡਿਲੀਵਰੀ ਸਾਰੀ ਪੰਜਾਬ 'ਚ ਫ੍ਰੀ ਹੈ, ਸਾਰੇ ਪੰਜਾਬ 'ਚ ਆਪਣੀ ਡਿਲੀਵਰੀ ਫ੍ਰੀ ਹੈ।
ਫਰੀ ਹੈ ਡਿਲੀਵਰੀ ਸਾਰੇ ਪੰਜਾਬ ਦੇ ਵਿੱਚ।